ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਸੀਐਮ ਮਾਨ ਦੀ ਸਿਹਤ ਨਾਲ ਜੁੜੀ ਵੱਡੀ ਅਪਡੇਟ, ਫੋਰਟਿਸ ਹਸਪਤਾਲ ਨੇ ਸਾਂਝੀ ਕੀਤੀ ਜਾਣਕਾਰੀ, ਸੀਐਮ ਦੇ ਦਿਲ ਨਾਲ ਸੰਬੰਧਿਤ ਕੀਤੇ ਗਏ ਟੈਸਟ। ਚੰਦੂਮਾਜਰਾ ਦੀ ਜੰਮੂ ਫੇਰੀ ਨੂੰ ਲੈ ਕੇ ਵਿਵਾਦ, ਅਕਾਲੀ ਦਲ ਨੇ ਚੰਦੂਮਾਜਰਾ ਤੇ ਬੀਜੇਪੀ ਲਈ ਪ੍ਰਚਾਰ ਕਰਨ ਦੇ ਲਾਏ ਇਲਜ਼ਾਮ, ਚੰਦੂਮਾਜਰਾ ਨੇ ਇਲਜ਼ਾਮਾਂ ਦਾ ਕੀਤਾ ਖੰਡਨ। ਦਿੱਲੀ 'ਚ ਇੱਕੋ ਪਰਿਵਾਰ ਦੇ ਪੰਜ ਜੀਆਂ ਨੇ ਕੀਤੀ ਖੁਦਕੁਸ਼ੀ, ਪਿਤਾ ਨੇ ਚਾਰ ਬੱਚੀਆਂ ਸਣੇ ਖਾਇਆ ਜ਼ਹਿਰ, ਚਾਰੋਂ ਬੱਚੀਆਂ ਤੁਰਨ ਫਿਰਨ ਤੋਂ ਸੀ ਅਸਮਰਥ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਲਤ ਫਿਲਹਾਲ ਪੂਰੀ ਤਰ੍ਹਾਂ ਸਥਿਰ ਹੈ। ਇਸ ਸੰਬੰਧੀ ਫੋਰਟਿਸ ਹਸਪਤਾਲ ਮੋਹਾਲੀ ਦੇ ਕਾਰਡੀਓਲੋਜੀ ਵਿਭਾਗ ਦੇ ਡਾਇਰੈਕਟਰ ਤੇ ਮੁਖੀ ਡਾਕਟਰ ਆਰ ਕੇ ਜਸਵਾਲ ਨੇ ਦੱਸਿਆ ਕਿ ਉਹਨਾਂ ਨੇ ਮੁੱਖ ਮੰਤਰੀ ਦੇ ਦਿਲ ਨਾਲ ਸੰਬੰਧਿਤ ਕੁਝ ਟੈਸਟ ਕੀਤੇ ਨੇ, ਜਿਨ੍ਹਾਂ ਦੇ ਨਤੀਜਿਆਂ ਦੀ ਅਜੇ ਉਡੀਕ ਹੈ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪਲਮਨਰੀ ਆਰਟਰੀ 'ਚ ਦਬਾਅ ਵਧਣ ਕਾਰਨ ਉਹਨਾਂ ਦੇ ਦਿਲ ਤੇ ਦਬਾਅ ਪੈ ਗਿਆ, ਜਿਸ ਕਾਰਨ ਬਲੱਡ ਪ੍ਰੈਸ਼ਰ ਅਨਿਯਮਿਤ ਹੋ ਗਿਆ। ਦਿਲ ਦੇ ਟੈਸਟਾਂ ਦੇ ਜਾਂਚਾਂ ਦੇ ਨਤੀਜੇ ਆਉਣ ਤੋਂ ਬਾਅਦ ਹੀ ਡਾਕਟਰ ਅੱਗੇ ਦਾ ਫੈਸਲਾ ਕਰਨਗੇ। ਦੱਸ ਦਈਏ ਕਿ ਸਿਹਤ ਵਿੱਚ ਪਰੇਸ਼ਾਨੀ ਹੋਣ ਦੇ ਚੱਲਦੇ ਵੀਰਵਾਰ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਲਾਜ ਦੇ ਲਈ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਲਿਆਂਦਾ ਗਿਆ ਸੀ। ਉਦੋਂ ਤੋਂ ਲੈ ਕੇ ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਨੇ। ਅਕਾਲੀ ਦਲ ਤੋਂ ਬਾਗੀ ਹੋਏ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਜੰਮੂ ਕਸ਼ਮੀਰ ਫੇਰੀ ਨੂੰ ਲੈ ਕੇ ਵਿਵਾਦ ਭਖਦਾ ਜਾ ਰਿਹਾ। ਅਕਾਲੀ ਦਲ ਨੇ ਫੋਟੋ ਸ਼ੇਅਰ ਕਰ ਚੰਦੂਮਾਜਰਾ ਤੇ ਬੀਜੇਪੀ ਲਈ ਪ੍ਰਚਾਰ ਕਰਨ ਦੇ ਇਲਜ਼ਾਮ ਲਾਏ ਨੇ। ਅਕਾਲੀ ਦਲ ਦਾ ਕਹਿਣਾ ਹੈ ਕਿ ਚੰਦੂਮਾਜਰਾ ਬੀਜੇਪੀ ਦਾ ਪ੍ਰਚਾਰਕ ਹੈ, ਜਿਸ ਤੋਂ ਬਾਅਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਮੈਂ ਭਾਜਪਾ ਲਈ ਕੋਈ ਚੋਣ ਪ੍ਰਚਾਰ ਨਹੀਂ ਕੀਤਾ, ਅਸਲ ਵਿੱਚ ਉਹ ਜੰਮੂ 'ਚ ਆਜ਼ਾਦ ਸਿੱਖ ਉਮੀਦਵਾਰ ਲਈ ਪ੍ਰਚਾਰ ਕਰਨ ਗਏ ਹੋਏ ਸੀ। ਜਿਸ ਸੰਬੰਧੀ ਚੰਦੂਮਾਜਰਾ ਵੱਲੋਂ ਫੋਨ ਤੇ ਸਾਡੇ ਪੱਤਰਕਾਰ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ।
ਸੋ ਬਿਲਕੁਲ ਇਸ ਸਮੇਂ ਜੁੜ ਚੁੱਕੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਗਏ ਹੋਏ ਨੇ। ਕੱਲ੍ਹ ਜਿਹੜਾ ਲਗਾਤਾਰ ਸਵਾਲ ਚੁੱਕ ਰਿਹਾ। ਚੰਦੂਮਾਜਰਾ ਸਾਹਿਬ, ਇਹ ਕੀ ਚਰਚਾਵਾਂ ਚੱਲ ਰਹੀਆਂ, ਕਹਿੰਦੇ ਪਿੱਛੇ?
ਉਹ ਜੰਮੂ ਕਸ਼ਮੀਰ ਮੈਂ ਗਿਆ ਹੋਇਆ ਨਹੀਂ, ਮੈਂ ਗਿਆ ਸੀ।
ਅੱਛਾ ਜੀ।
ਮੈਂ ਕਿਹਾ ਪ੍ਰਾ- ਇੱਕ ਪ੍ਰਾਈਵੇਟ ਸਕੂਲ ਦੇ ਸਮਾਗਮ ਤੇ ਗਿਆ ਸੀ, ਗਗਨ ਬਰਨਾਲੇ ਦਾ ਦੋਸਤ ਆ ਉਹਦੇ ਅਹ, ਸਕੂਲ ਦੇ ਵਿੱਚ ਲੈ ਗਿਆ ਮੈਨੂੰ, ਤੇ ਉੱਥੇ ਘੰਟਾ ਡੇਢ ਘੰਟਾ ਕਿਸੇ ਚੋਣ ਰੈਲੀ ਥੋੜ੍ਹਾ ਮੈਂ ਸੀ ਉੱਥੇ, ਸਾਨੂੰ ਇੱਕ ਬਲਵਿੰਦਰ ਸਿੰਘ ਹੈਪੀ ਆ, ਆਜ਼ਾਦ ਤੇ ਜਿੱਤਿਆ ਸੀ, ਇਸ ਵਾਰੀ ਵੀ ਉਹ ਆਜ਼ਾਦ ਖੜ ਗਿਆ ਸੀ।
ਜੀ, ਜੀ।
ਉਹ ਸਿੱਖ ਭਾਈਚਾਰਾ ਸਾਰਾ ਇਕੱਠਾ ਹੋ ਗਿਆ, ਕਿਉਂਕਿ ਕਾਂਗਰਸ ਦਾ ਉਮੀਦਵਾਰ ਆ ਜਿਹੜਾ ਉੱਥੇ, ਉਹਨੇ ਸਿੱਖ ਭਾਈਚਾਰੇ ਬਾਰੇ ਕੋਈ ਸ਼ਬਦ ਬੋਲਦੇ ਸੀ, ਸਾਰੇ ਸਿੱਖ ਇਕੱਠੇ ਹੋ ਗਏ।
ਜੀ
ਉਹਨੂੰ ਵੀ ਉਹਨਾਂ ਸਾਰਿਆਂ ਨੇ ਇਕੱਠੇ ਕਰਕੇ ਬਿਠਾ ਲਿਆ ਵੀ ਆਪਾਂ ਇੱਕ ਦੀ ਉਮਰ ਤੇ ਚੱਲੀਏ। ਉਹ ਮੈਨੂੰ ਦਫ਼ਤਰ ਲੈ ਗਿਆ ਆਪਦੇ, ਆ ਉਹਦਾ ਆਪਦਾ ਦਫ਼ਤਰ ਆ ਬਲਵਿੰਦਰ ਦਾ, ਉੱਥੇ ਪੋਸਟਰ ਲੱਗਿਆ ਪਿੱਛੇ ਸੀ, ਮੈਂ ਘਰ ਦੇਖਿਆ ਵੀ ਨਹੀਂ ਹੈ, ਤੇ ਜੇ ਲੱਗਿਆ ਵਾ ਵੀ ਸੀ, ਹੁਣ ਉੱਥੇ ਸਾਰੇ ਕੰਧਾਂ ਦੇ ਪੋਸਟਰ ਲੱਗੇ ਆ, ਝੰਡੇ ਲੱਗੇ ਆ, ਚੋਣ ਚੱਲ ਰਹੀ ਆ।
ਜੀ।
ਉੱਥੇ ਦਫ਼ਤਰ ਬੈਠ ਕੇ ਪ੍ਰੈਸ ਵਾਲਿਆਂ ਨੇ ਦੋ ਮਿੰਟ ਮੇਰੇ ਨਾਲ ਇੰਟਰਵਿਊ ਵੀ ਕੀਤੀ ਆ, ਓਵਰਆਲ ਗੱਲਾਂ ਬਾਰੇ ਕੀਤੀ ਆ। ਮੈਂ ਕਿਸੇ ਚੋਣ ਰੈਲੀ 'ਚ ਨਹੀਂ ਗਿਆ।
ਜੀ
ਕਹਿੰਦੇ ਆ ਜੀ ਸਟਾਰ ਪ੍ਰਚਾਰਕ, ਇਹਨਾਂ ਨੂੰ ਇਹ ਨਹੀਂ ਪਤਾ ਵੀ ਸਟਾਰ ਪ੍ਰਚਾਰਕ ਕੌਣ ਹੁੰਦਾ।
ਜੀ ਜੀ
ਸਿਰਫ ਜਿਵੇਂ ਖਾਂਦੇ ਦੀ ਦਾੜੀ ਹਿਲਦੀ ਆ, ਉਹ ਗੱਲਾਂ ਕਰਦੇ ਆ, ਬਾਤ ਦਾ ਬਤੰਗੜ ਬਣਾਉਂਦੇ, ਹੁਣ ਕੋਈ ਕੰਮ ਨਹੀਂ ਇਹਨਾਂ ਨੂੰ। ਸਿੱਖ ਇਹਨਾਂ ਨੂੰ ਲਾਈਕ ਨਹੀਂ ਕਰਦੇ ਹੁਣ ਇਹਨਾਂ ਇਹਨਾਂ ਗੱਲਾਂ ਤੇ। ਹੁਣ ਜੇ ਸਿੱਖ ਭਾਈਚਾਰਾ ਇਕੱਠਾ ਹੋ ਗਿਆ ਸੀ, ਐਪਰੀਸ਼ੀਏਟ ਕਰਤਾ, ਤਾਂ ਇਹਦੇ 'ਚ ਗੁਨਾਹ ਕੀ ਆ?
ਬਿਲਕੁਲ ਬਿਲਕੁਲ।
ਤੇ ਮੈਂ ਇਹੀ ਕਿਹਾ ਵੀ ਜਿਹੜੇ ਜੇ ਕਾਂਗਰਸੀ ਉਮੀਦਵਾਰ ਨੇ ਜਿਹੜਾ ਨੇ ਮਾੜੇ ਸ਼ਬਦ ਬੋਲੇ ਆ, ਉਹਨਾਂ ਨੇ ਉੱਨੀ ਸੌ ਚੁਰਾਸੀ ਸਾਡਾ ਅਕਾਲ ਤਖਤ ਢਾਇਆ, ਕਤਲੇਆਮ ਕੀਤਾ ਸਿੱਖਾਂ ਦਾ, ਉਹ ਨਹੀਂ ਭੁੱਲ ਸਕਿਆ ਸੀ। ਇਹ ਸ਼ਬਦ ਇਸ ਤਰ੍ਹਾਂ ਦੇ ਸਿੱਖ ਕਦੇ ਆਪਣਾ ਅਪਮਾਨ ਨਹੀਂ ਸਹਿ ਸਕਦੇ।
ਚੰਦੂ ਚੰਦੂਮਾਜਰਾ ਸਾਹਿਬ, ਚ- ਚੰਦੂਮਾਜਰਾ ਸਾਹਿਬ ਕਿਹਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਗਏ ਹੋ? ਕੋਈ ਅ, ਆਜ਼ਾਦ ਉਮੀਦਵਾਰ ਹੈ ਕਿਹੜੇ?
ਨਹੀਂ ਨਹੀਂ, ਕਿਸੇ ਦੇ ਹੱਕ 'ਚ ਮੈਂ ਤਾਂ ਚੋਣ ਪ੍ਰਚਾਰ ਥੋੜ੍ਹਾ ਕਰਨ ਗਿਆ ਯਾਰ, ਮੈਂ ਤਾਂ ਪ੍ਰਾਈਵੇਟ ਸਕੂਲ ਦੇ ਫੰਕਸ਼ਨ 'ਚ ਗਿਆ ਸੀ।
ਜੀ ਜੀ।
ਉਹ ਤਾਂ ਬਲਵਿੰਦਰ ਲੈ ਗਿਆ ਆਪਣੇ ਦਫ਼ਤਰ ਦੇ ਵਿੱਚ, ਉੱਥੇ ਹਾਂ ਜੋ ਸਿੱਖ ਭਾਈਚਾਰਾ ਜ਼ਰੂਰ ਇਕੱਠਾ ਹੋਇਆ ਕਾਂਗਰਸ ਉਮੀਦਵਾਰ ਦੇ ਵਿਰੋਧ ਦੇ ਵਿੱਚ।
ਓਕੇ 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 ਜੀ।
ਉੱਥੇ ਮੈਂ ਜ਼ਰੂਰ ਇਹ ਗੱਲ ਕਹੀ ਆ ਵੀ ਜਿਹੜਾ ਕਾਂਗਰਸ ਨੇ ਕਤਲੇਆਮ ਕੀਤਾ, ਅਕਾਲ ਤਖਤ ਢਾਇਆ, ਸਿੱਖ ਕਾਂਗਰਸ ਦੇ ਇਸ ਗੁਨਾਹ ਨੂੰ ਕਦੇ ਮਾਫ਼ ਨਹੀਂ ਕਰ ਸਕਦੇ। ਜੇ ਉਹਦੇ ਉਮੀਦਵਾਰ ਨੇ ਕੋਈ ਮਾੜੇ ਸ਼ਬਦ ਬੋਲੇ, ਉਹਦੇ ਕਰਕੇ ਸਿੱਖ ਭਾਈਚਾਰਾ ਇਕੱਠਾ ਹੋਇਆ ਤਾਂ ਚੰਗੀ ਗੱਲ ਆ। ਹੁਣ ਅਸੀਂ ਮਾੜਾ ਗੱਲ ਥੋੜ੍ਹਾ ਕਹਿ ਸਕਦੇ ਹਾਂ ਸਿੱਖ ਭਾਈਚਾਰਾ ਇਕੱਠਾ ਹੋਇਆ ਤਾਂ ਮਾੜੀ ਗੱਲ ਹੋਈ ਆ।
ਅ, ਬਿਲਕੁਲ ਬਿਲਕੁਲ। ਚੰਦੂਮਾਜਰਾ ਸਾਹਿਬ, ਤੁਹਾਡੇ ਜਿਹੜੇ ਸਾਥੀ ਨੇ, ਤੁਹਾਡੇ ਵਿਰੋਧੀ ਨੇ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ, ਉਹ ਕਹਿੰਦੇ ਸੀ ਤਾਂ ਪਹਿਲਾਂ ਹੀ ਕਹਿ ਰਹੇ ਸੀ ਵੀ ਜਿਹੜਾ ਇਹ ਬੀਜੇਪੀ ਦੇ ਏਜੰਟ ਨੇ, ਤੁਸੀਂ ਜਿਹੜਾ ਤਸਵੀਰ ਦੇਖ ਰਹੇ ਹੋ ਇਹ ਸਦਾ ਕਲੀਅਰ ਹੀ ਹੋ ਗਿਆ, ਕਹਿੰਦਾ ਹੁਣ ਤਾਂ ਤੁਸੀਂ।
ਉਹ ਉਹ ਤਾਂ ਚਲੋ ਇਹਨਾਂ ਦਾ ਜਿਹੜੇ ਨਾ ਜਿਵੇਂ ਖਾਂਦੇ ਦਾੜੀ ਹਿਲਦੇ ਨੂੰ ਹੋਰ ਕੋਈ ਗੱਲ ਨਹੀਂ ਮਿਲਦੀ।
ਹੂੰ
ਏਜੰਸੀਆਂ ਇਹ ਜਿਹੜੀਆਂ ਏਜੰਸੀਆਂ ਕਰਦੇ ਰਹੇ ਬੀਜੇਪੀ ਦੀਆਂ, ਉਹ ਆਪਣੀਆਂ ਭੁੱਲ ਗਏ।
ਹੂੰ ਹੂੰ
ਤੇ ਇਹ ਹੁਣ ਆਪਣੇ ਗੁਨਾਹ ਤੇ ਪਰਦਾ ਪਾਉਣ ਲਈ ਇਸ ਕਿਸਮ ਦੀਆਂ ਗੱਲਾਂ ਲੱਭਦੇ ਰਹਿੰਦੇ ਆ, ਹੋਰ ਕੋਈ ਉਹਨਾਂ ਨੂੰ ਗੱਲ ਨਹੀਂ ਮਿਲਦੀ।
ਬਿਲਕੁਲ। ਚੰਦੂਮਾਜਰਾ ਸਾਹਿਬ, ਲਾਸਟ ਸਵਾਲ ਆ, ਜਿਹੜਾ ਤੁਹਾਡੇ ਪਿੱਛੇ ਇੱਕ ਸ਼ਖਸ ਖੜਾ ਨਾ, ਜਿਹੜਾ ਲੜਕਾ ਪਿੱਛੇ ਖੜਾ, ਉਹਨੇ ਬੀਜੇਪੀ ਦਾ ਜਿਹੜਾ ਨਾ ਪੱਲਾ ਵਿੱਚ ਹੱਥ- ਗ- ਗਲ ਦੇ ਵਿੱਚ ਪਾਇਆ ਹੋਇਆ ਹੈ, ਕਿ ਉਹ ਵੀ ਸ਼ਖਸ ਤੁਹਾਡੇ ਨਾਲ ਸੀ ਜਾਂ ਕੌਣ ਸੀ ਉਹ ਪਿੱਛੇ ਤੁਹਾਡੇ ਪਿੱਛੇ ਖੜਾ ਇੱਕ?
ਉਹ ਯਾਰ ਮੈਂ ਤੁਹਾਨੂੰ ਦੱਸਿਆ ਨਾ ਵੀ ਜਿਹੜੇ ਉੱਥੇ ਚੋਣ ਪ੍ਰਚਾਰ ਚੱਲ ਰਿਹਾ, ਸਾਰੇ ਕੋਈ ਕਿਸੇ ਦਾ ਝੰਡਾ ਲਈ ਫਿਰਦਾ, ਕਿਸੇ ਦਾ ਬੈਨਰ ਲਈ ਫਿਰਦਾ, ਤੇ ਉਹ ਮੈਨੂੰ ਤਾਂ ਚਾਹ ਪਿਲਾਉਣ ਲੈ ਗਿਆ ਉੱਥੇ ਕੋਈ ਚੋਣ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਟਿਆਲਾ ਦੀ Rajiv Gandhi National University of Law ਦੇ ਸੰਘਰਸ਼ ਕਰ ਰਹੇ ਵਿਦਿਆਰਥੀਆਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਸੂਬਾ ਸਰਕਾਰ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਵਚਨਬੱਧ ਹੈ। ਵਿਦਿਆਰਥੀਆਂ ਨਾਲ ਫੋਨ ਤੇ ਗੱਲਬਾਤ ਦੌਰਾਨ ਮੁੱਖ ਮੰਤਰੀ ਨੇ ਕਿਹਾ ਕਿ ਸੂਬਾ ਸਰਕਾਰ ਹਰ ਤਰ੍ਹਾਂ ਨਾਲ ਉਹਨਾਂ ਦੀ ਹਿੱਤਾਂ ਦੀ ਰਾਖੀ ਲਈ ਪ੍ਰਤੀਬੱਧ ਹੈ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਵਿਦਿਆਰਥੀ ਦੇਸ਼ ਦਾ ਭਵਿੱਖ ਨੇ ਤੇ ਉਹਨਾਂ ਨੂੰ ਕਿਸੇ ਕਾਰਨ ਵੀ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਕਿਸੇ ਵੀ ਵਿਅਕਤੀ ਜਾਂ ਅਥਾਰਟੀ ਦੀ ਧੱਕੇਸ਼ਾਹੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਤੇ ਵਿਦਿਆਰਥੀਆਂ ਨੂੰ ਹਰ ਹਾਲ 'ਚ ਇਨਸਾਫ ਦਿਵਾਇਆ ਜਾਏਗਾ। ਸੰਘਰਸ਼ ਕਰ ਰਹੇ ਵਿਦਿਆਰਥੀਆਂ ਨਾਲ ਇਕਜੁੱਟਤਾ ਦਾ ਪ੍ਰਗਟਾਵਾ ਕਰਦੇ ਮੁੱਖ ਮੰਤਰੀ ਨੇ ਕਿਹਾ ਕਿ ਸੂਬਾ ਸਰਕਾਰ ਇਸ ਔਖੀ ਘੜੀ ਵਿੱਚ ਉਹਨਾਂ ਦੇ ਨਾਲ ਖੜ੍ਹੀ ਹੈ। ਕਹਿੰਦੇ ਨੇ ਕਿ ਮਜਬੂਰੀ ਇਨਸਾਨ ਤੋਂ ਉਹ ਕੁਝ ਵੀ ਕਰਾਉਂਦੀ ਹੈ ਜਿਸ ਬਾਰੇ ਉਹ ਕਦੇ ਸੋਚ ਵੀ ਨਹੀਂ ਸਕਦਾ ਤੇ ਜ਼ਿੰਦਗੀ ਤੋਂ ਥੱਕਿਆ ਹਾਰਿਆ ਇਨਸਾਨ ਆਖਿਰ ਮੌਤ ਨੂੰ ਗਲ ਲਾ ਲੈਂਦਾ। ਕੁਝ ਅਜਿਹੀ ਘਟਨਾ ਸਾਹਮਣੇ ਆਈ ਹੈ ਦਿੱਲੀ ਦੇ ਵਸੰਤ ਕੁੰਜ ਇਲਾਕੇ ਤੋਂ, ਜਿੱਥੇ ਇੱਕ ਪਿਤਾ ਨੇ ਆਪਣੀਆਂ ਚਾਰ ਬੱਚੀਆਂ ਸਣੇ ਖੁਦਕੁਸ਼ੀ ਕਰ ਲਈ ਹੈ। ਜਾਣਕਾਰੀ ਹੈ ਕਿ ਚਾਰੋਂ ਬੱਚੀਆਂ ਦਿਵਿਆਂਗ ਸਨ, ਜਿਨ੍ਹਾਂ ਦੇ ਪਿਤਾ ਨੇ ਚਾਰੋਂ ਬੱਚੀਆਂ ਨਾਲ ਜ਼ਹਿਰ ਨਿਗਲ ਕੇ ਖੁਦਕੁਸ਼ੀ ਕਰ ਲਈ ਹੈ। ਇਹ ਵੀ ਪਤਾ ਲੱਗਿਆ ਕਿ ਚਾਰੋਂ ਕੁੜੀਆਂ ਤੁਰਨ ਫਿਰਨ ਤੋਂ ਅਸਮਰਥ ਸਨ। ਉਕਤ ਬੱਚਿਆਂ ਦਾ ਪਿਤਾ ਪੇਸ਼ੇ ਵਜੋਂ ਕਾਰਪੈਂਟਰ ਸੀ। ਸਥਾਨਕ ਲੋਕਾਂ ਦੇ ਦੱਸਣ ਮੁਤਾਬਿਕ ਉਹਨਾਂ ਨੂੰ ਦੋ ਵਕਤ ਦੀ ਰੋਟੀ ਵੀ ਬਹੁਤ ਔਖੀ ਮਿਲਦੀ ਸੀ। ਅਧਿਕਾਰੀਆਂ ਮੁਤਾਬਿਕ ਫਲੈਟ 'ਚ ਕੁਝ ਸ਼ੱਕੀ ਹੋਣ ਦੀ ਸੂਚਨਾ ਮਿਲੀ ਸੀ ਤੇ ਜਦੋਂ ਪੁਲਿਸ ਪਹੁੰਚੀ ਤਾਂ ਉਹਨਾਂ ਨੂੰ ਫਲੈਟ ਦਾ ਦਰਵਾਜ਼ਾ ਤੋੜਨਾ ਪਿਆ। ਆਦਮੀ ਦੀ ਲਾਸ਼ ਇੱਕ ਕਮਰੇ 'ਚ ਬੈੱਡ ਤੇ ਪਈ ਸੀ ਤੇ ਕੁੜੀਆਂ ਦੀ ਲਾਸ਼ ਦੂਜੇ ਕਮਰੇ 'ਚ ਪਈ ਹੋਈ ਸੀ। ਯੂਪੀ ਦੇ ਹਾਥਰਸ 'ਚ ਅੰਧ ਵਿਸ਼ਵਾਸ ਕਾਰਨ ਬੱਚੇ ਦਾ ਕਤਲ ਕੀਤੇ ਜਾਣ ਦੀ ਖਬਰ ਹੈ। ਸਕੂਲ ਦੀ ਤਰੱਕੀ ਲਈ ਬੱਚੇ ਦੀ ਬਲੀ ਦਿੱਤੀ ਗਈ। ਪੁਲਿਸ ਨੇ ਸਕੂਲ ਕੈਂਪਸ ਵਿੱਚੋਂ ਪੂਜਾ ਪਾਠ ਤੇ ਤੰਤਰ ਮੰਤਰ ਨਾਲ ਸੰਬੰਧਿਤ ਵਸਤਾਂ ਬਰਾਮਦ ਕੀਤੀਆਂ ਨੇ। ਪੁਲਿਸ ਮੁਤਾਬਿਕ ਬੱਚੇ ਦੀ ਹੱਤਿਆ ਗਲਾ ਘੁੱਟ ਕੇ ਕੀਤੀ ਗਈ ਹੈ। ਸਕੂਲ ਦੀ ਤਰੱਕੀ ਸੰਬੰਧੀ ਤੰਤਰ ਮੰਤਰ ਤੇ ਅੰਧ ਵਿਸ਼ਵਾਸ ਦੀ ਪੂਰੀ ਖੇਡ ਰਚੀ ਗਈ। ਸਕੂਲ ਸੰਚਾਲਕ ਦਾ ਪਿਤਾ ਵੀ ਤੰਤਰ ਮੰਤਰ ਦੇ ਇਸ ਖੇਡ ਦੇ ਵਿੱਚ ਜੁੜਿਆ ਹੋਇਆ ਸੀ। ਇਸ ਤੋਂ ਪਹਿਲਾਂ ਸਕੂਲ ਵਿੱਚ ਇੱਕ ਬੱਚੇ ਦੀ ਬਲੀ ਦਾ ਪਲਾਨ ਸੀ। ਮੁਲਜ਼ਮਾਂ ਨੇ ਪੁੱਛਗਿੱਛ ਵਿੱਚ ਇਸ ਗੱਲ ਦਾ ਖੁਲਾਸਾ ਕੀਤਾ ਕਿ ਪਹਿਲਾਂ ਉਹ ਬੱਚਾ ਸ਼ੋਰ ਮਚਾਉਣ ਤੋਂ ਬਾਅਦ ਬਚ ਗਿਆ ਸੀ, ਹੁਣ ਉਹਨਾਂ ਨੇ ਇੱਕ ਬੱਚੇ ਨੂੰ ਮਾਰ ਦਿੱਤਾ ਹੈ ਤੇ ਉਸ ਦੀ ਬਲੀ ਚੜਾ ਦਿੱਤੀ ਹੈ। ਬੱਚੇ ਦੀ ਲਾਸ਼ ਸਕੂਲ ਦੇ ਡਾਇਰੈਕਟਰ ਦੀ ਗੱਡੀ ਵਿੱਚੋਂ ਮਿਲੀ ਹੈ। ਇਹ ਵੀ ਪਤਾ ਲੱਗਿਆ ਕਿ ਸਕੂਲ ਸਿਰ ਕਾਫੀ ਕਰਜ਼ਾ ਸੀ, ਇਸ ਨੂੰ ਉਤਾਰਨ ਲਈ ਬੱਚੇ ਦੀ ਬਲੀ ਦੇਣ ਦੀ ਯੋਜਨਾ ਘੜੀ ਗਈ ਸੀ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ, ਪਰ ਕੁਝ ਅਜਿਹੇ ਪਿੰਡ ਵੀ ਸਾਹਮਣੇ ਆਏ ਨੇ ਜਿੱਥੇ ਫਿਲਹਾਲ ਪੰਚਾਇਤੀ ਚੋਣਾਂ ਨਹੀਂ ਹੋਣਗੀਆਂ। ਫਾਜ਼ਿਲਕਾ ਹਲਕੇ ਨਾਲ ਸੰਬੰਧਿਤ ਜਲਾਲਾਬਾਦ ਬਲਾਕ ਅਧੀਨ ਪੈਂਦੇ ਪਿੰਡ ਲਾਧੂਕਾ ਤੇ ਅੱਚਾ ਡਿੱਕੀ ਦੀਆਂ ਪੰਚਾਇਤੀ ਚੋਣਾਂ ਪੰਦਰਾਂ ਅਕਤੂਬਰ ਨੂੰ ਨਹੀਂ ਹੋਣਗੀਆਂ। ਇਹਨਾਂ ਪਿੰਡਾਂ ਦੇ ਵਿੱਚ ਵਾਰਡਬੰਦੀ ਨਾ ਹੋਣ ਕਾਰਨ ਇਸ ਵਾਰ ਇੱਥੇ ਪੰਚਾਇਤੀ ਚੋਣ ਨਹੀਂ ਹੋਵੇਗੀ। ਇਸ ਖਿਲਾਫ ਪਿੰਡ ਵਾਸੀ ਆਪਣੀ ਫਰਿਆਦ ਲੈ ਕੇ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਾਵਨਾ ਕੋਲ ਪਹੁੰਚੇ ਤੇ ਕਿਹਾ ਕਿ ਉਹਨਾਂ ਵੱਲੋਂ ਚੋਣਾਂ ਦੀ ਪੂਰੀ ਤਿਆਰੀ ਕਰ ਲਈ ਗਈ ਸੀ, ਪਰ ਐਨ ਮੌਕੇ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਪਿੰਡਾਂ 'ਚ ਇਸ ਵਾਰ ਪੰਚਾਇਤੀ ਚੋਣਾਂ ਨਹੀਂ ਹੋਣਗੀਆਂ। ਲਾਧੂਕਾ ਪਿੰਡ ਦੇ ਵਾਸੀ ਰਾਜ ਤਿਲਕ ਨੇ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਪਿੰਡ ਦੀ ਚੋਣ ਅਣਮਿੱਥੇ ਸਮੇਂ ਲਈ ਰੱਦ ਕਰ ਦਿੱਤੀ ਗਈ ਹੈ। ਇਸ ਲਈ ਉਹ ਆਪਣੀ ਫਰਿਆਦ ਲੈ ਕੇ ਹਲਕਾ ਵਿਧਾਇਕ ਕੋਲ ਆਏ ਨੇ। ਉਹਨਾਂ ਦੱਸਿਆ ਕਿ ਲਾਧੂਕਾ ਪਿੰਡ ਦੇ ਵਿੱਚ ਇੱਕ ਨਵਾਂ ਪਿੰਡ ਅੱਚਾ ਡਿੱਕੀ ਬਣਾਉਣਾ ਸੀ। ਦੋ ਹਜ਼ਾਰ ਅਠਾਰਾਂ ਵਿੱਚ ਅਦਾਲਤ ਰਾਹੀਂ ਪਿੰਡ ਦੀ ਵੰਡ ਹੋਈ। ਪੰਜ ਛੇ ਸਾਲ ਬੀਤ ਜਾਣ ਦੇ ਬਾਵਜੂਦ ਦੋਹਾਂ ਪਿੰਡਾਂ ਦੀ ਵਾਰਡਬੰਦੀ ਨਹੀਂ ਹੋਈ ਤੇ ਇਸ ਕਾਰਨ ਚੋਣ ਰੱਦ ਕੀਤੀ ਜਾ ਰਹੀ ਹੈ। ਉਹਨਾਂ ਨੇ ਇਸ ਨੂੰ ਪ੍ਰਸ਼ਾਸਨ ਦੀ ਨਲਾਇਕੀ ਦੱਸਿਆ।
ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ ਤੇ ਕਿਸਾਨ ਆਪਣੀ ਫਸਲ ਲੈ ਕੇ ਮੰਡੀਆਂ ਵਿੱਚ ਪਹੁੰਚ ਰਹੇ ਨੇ, ਲੇਕਿਨ ਕਿਸਾਨਾਂ ਨੂੰ ਫਸਲ ਦਾ ਮੁੱਲ ਸਹੀ ਨਾ ਮਿਲਣ ਤੇ ਕਿਸਾਨਾਂ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ। ਦਰਅਸਲ ਪਿਛਲੇ ਦਿਨੀ ਕਿਸਾਨਾਂ ਨੇ ਕਿਹਾ ਸੀ ਕਿ ਜੇਕਰ ਉਹਨਾਂ ਨੂੰ ਮੰਡੀਆਂ ਵਿੱਚ ਫਸਲ ਦਾ ਮੁੱਲ ਸਹੀ ਨਾ ਮਿਲਿਆ ਤਾਂ ਉਹ ਪ੍ਰਦਰਸ਼ਨ ਕਰਨਗੇ, ਜਿਸ ਦੇ ਚੱਲਦਿਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ ਦੇ ਵਿੱਚ ਕਿਸਾਨਾਂ ਵੱਲੋਂ ਅੰਮ੍ਰਿਤਸਰ ਜ਼ਿਲ੍ਹਾ ਪ੍ਰਬੰਧਕੀ ਦਫ਼ਤਰ ਦੇ ਬਾਹਰ ਪਹੁੰਚ ਕੇ ਬਾਸਮਤੀ ਸੁੱਟ ਕੇ ਰੋਸ ਪ੍ਰਦਰਸ਼ਨ ਕੀਤਾ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਕਿਹਾ ਸੀ ਕਿ ਜੇਕਰ ਬੱਤੀ ਸੌ ਤੋਂ ਘੱਟ ਬਾਸਮਤੀ ਦਾ ਰੇਟ ਕਿਸਾਨਾਂ ਨੂੰ ਮਿਲੇਗਾ ਤਾਂ ਸਰਕਾਰ ਕਿਸਾਨ ਦਾ ਘਾਟਾ ਖੁਦ ਪੂਰਾ ਕਰੇਗੀ, ਲੇਕਿਨ ਸਰਕਾਰ ਵੱਲੋਂ ਇਸ ਵਿੱਚ ਕੋਈ ਵੀ ਦਖਲ ਅੰਦਾਜ਼ੀ ਨਹੀਂ ਦਿਖਾਈ ਗਈ।
ਤਾਂ ਤੁਸੀਂ ਦੇਖ ਲਓ ਇੱਕ ਏਕੜ ਦਾ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਪਰ ਤਾਂ ਤੁਸੀਂ ਦੇਖ ਲਓ ਇੱਕ ਏਕੜ ਦਾ ਵੀਹ ਇੱਕ ਏਕੜ ਦਾ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਪਰ ਏਕੜ ਘਾਟਾ ਪੈ ਰਿਹਾ ਹੈਗਾ। ਤੇ ਜੇ ਇੰਨਾ ਘਾਟਾ ਪਿਆ ਵਾ ਤਾਂ ਉਹਦੇ ਲਈ ਜ਼ਿੰਮੇਵਾਰ ਕੌਣ ਹੈਗਾ ਵਾ? ਇਹ ਇਹ ਤਾਂ ਸਾਨੂੰ ਜਵਾਬ ਦੇਣ। ਦੂਜਾ ਗੱਲ ਹੈ ਵੀ ਕੇਂਦਰ ਤਾਂ ਸਾਨੂੰ ਮਾਰਨਾ ਚਾਹੁੰਦੀ ਚਾਹੁੰਦੀ ਸੀ, ਪੰਜਾਬ ਸਰਕਾਰ ਵੀ ਮਾਰ ਰਹੀ ਆ। ਵੀ ਪੰਜਾਬ ਸਰਕਾਰ ਕਹਿੰਦੀ ਸੀ ਅਸੀਂ ਬਾਸਮਤੀ ਨੂੰ ਪ੍ਰਮੋਟ ਕਰਨਾ, ਬਾਸਮਤੀ ਦਾ ਜਿਹੜਾ ਵਾ ਉਹ ਪਾਣੀ ਘੱਟ ਪੀਂਦੀ ਆ, ਇਹਨੂੰ ਇਹਨੂੰ ਹੁਲਾਰਾ ਦੇਣਾ। ਜੇ ਬੱਤੀ ਸੌ ਤੋਂ ਰੇਟ ਬੱਤੀ ਸੌ ਤੋਂ ਰੇਟ ਘਟੇ ਤਾਂ ਅਸੀਂ ਮੰਡੀਆਂ ਵਿੱਚ ਇੰਟਰ ਕਰਾਂਗੇ, ਪਰ ਪੰਜਾਬ ਸਰਕਾਰ ਨਜ਼ਰ ਨਹੀਂ ਆਉਂਦੀ। ਪਿਛਲੇ ਸਾਲ ਕਿੰਨਾ ਰੇਟ ਮਿਲਿਆ ਸੀ ਜੀ? ਪਿਛਲੇ ਸਾਲ ਪੈਂਤੀ ਸੌ ਚਾਰ ਹਜ਼ਾਰ। ਕੇਂਦਰ ਦੀ ਨੀਅਤ ਤੇ ਨੀਤ ਖੋਟੀ ਆ, ਉਹ ਸਾਨੂੰ ਮਾਰਨ ਨੂੰ ਪਹਿਲੋਂ ਤਿਆਰੀ 'ਚ ਆ। ਉਹਨੇ ਪਹਿਲੋਂ ਐਕਸਪੋਰਟ ਡਿਊਟੀ ਲਾਤੀ, ਜਿੰਨੇ ਵੀ ਟੈਂਡਰ ਸੀਗੇ ਸਾਰੇ ਪਾਕਿਸਤਾਨ ਦੀ ਬਾਸਮਤੀ ਨੂੰ ਮਿਲ ਗਏ, ਹੁਣ ਐਕਸਪੋਰਟ ਡਿਊਟੀ ਚੁੱਕ ਲਈ ਹੈਗੀ। ਦੂਜਾ, ਵਿਰੋਧੀ ਧਿਰ ਕੋਈ ਨਹੀਂ ਬੋਲ ਰਿਹਾ। ਕੱਲ ਮਾਝੇ ਦਾ ਇੱਕ ਲੀਡਰ ਪੀਸੀ ਕਰ ਰਿਹਾ ਸੀ, ਉਹਨੂੰ ਕਿਤੇ ਨਹੀਂ ਪਤਾ ਲੱਗਾ ਵੀ ਕਿਸਾਨ ਦਾ ਪੁੱਤ ਹੈ, ਵੀ ਕਿਸਾਨ ਮੰਡੀਆਂ 'ਚ ਰੋਲ ਰਹੇ। ਕਾਂਗਰਸ ਨਹੀਂ ਬੋਲ ਰਹੀ ਹੈਗੀ। ਤਾਂ ਇਹਦਾ ਮਤਲਬ ਕਿਤੇ ਰਲ ਕੇ ਤੇ ਨਹੀਂ ਸਾਰੇ ਖੇਡ ਰਹੇ ਹੈਗੇ ਸਿਆਸਤ। ਤਾਂ ਇਸ ਕਰਕੇ ਅਸੀਂ ਡੀਸੀ ਕੰਪਲੈਕਸ ਅਗਾੜੀ ਵੀ ਝੋਨਾ ਸੁੱਟਿਆ ਤੇ ਗਾਂਹ ਹੁਣ ਸੜਕਾਂ ਤੇ ਵੀ ਸੁੱਟਾਂਗੇ ਔਰ ਪ੍ਰਦਰਸ਼ਨ ਕਰ ਰਹੇ ਹਾਂ ਵੀ ਸਾਡੀ ਆਵਾਜ਼ ਸੁਣੀ ਜਾਵੇ।
ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਚੋਣ ਅਧਿਕਾਰੀਆਂ ਨੂੰ ਚੇਤਾਵਨੀ ਦਿੱਤੀ ਹੈ ਤੇ ਕਿਹਾ ਕਿ ਚੋਣਾਂ ਵਿੱਚ ਧਾਂਦਲੀ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਹੋਏਗੀ। ਨਾਲ ਹੀ ਉਹਨਾਂ ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਬੀਜੇਪੀ ਤੇ ਨਿਸ਼ਾਨੇ ਵੀ ਸਾਧੇ।
ਲੈਵਲ ਤੇ ਡਿਸਕਸ਼ਨ ਹੋਊਗਾ ਕਿ ਅਸੀਂ ਉਹਨਾਂ ਨੂੰ ਕਿਸੇ ਨੂੰ ਲੈਣ ਦੇ ਇੱਛੁਕ ਵੀ ਹਾਂ ਜਾਂ ਨਹੀਂ ਹੈ। ਸੋ ਅਸਤੀਫਾ ਦੇਣਾ ਉਹਨਾਂ ਦੀ ਆਪਦੀ ਮਰਜ਼ੀ ਹੈ। ਅਕਸਰ ਹੀ ਆਦਰਨੀਆ ਸੁਨੀਲ ਜਾਖੜ ਸਾਹਿਬ ਜਦੋਂ ਪਾਰਟੀ ਬਿਪਤਾ ਚ ਹੁੰਦੀ ਹੈ, ਉਦੋਂ ਇਸ ਤਰ੍ਹਾਂ ਦੀ ਉਹਨੂੰ ਆਦਤਨ ਹੈ। ਪਹਿਲਾਂ ਜਦੋਂ ਕਾਂਗਰਸ ਪਾਰਟੀ ਬਿਪਤਾ ਚ ਸੀ ਤਦ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ। ਇਸ ਤਰ੍ਹਾਂ ਹੁਣ ਕਾਂਗਰਸ ਪਾਰਟੀ ਨੇ ਵੀ ਇਹ ਪ੍ਰਧਾਨਗੀ ਦਾ ਅਹੁਦਾ ਬਹੁਤ ਵੱਡਾ ਅਹੁਦਾ ਦਿੱਤਾ। ਹਾਰਨ ਤੋਂ ਬਾਅਦ ਸੁਨੀਲ ਜਾਖੜ ਜੀ ਹਾਰਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਪ੍ਰਧਾਨ ਬਣੇ, ਮੈਂਬਰ ਆਫ ਪਾਰਲੀਮੈਂਟ ਬਣਾਇਆ, ਔਰ ਹੁਣ ਉਹਨਾਂ ਨੂੰ ਬੀਜੇਪੀ ਨੇ ਬੜਾ ਯਾਰ, ਮੈਂ ਤਾਂ ਬੀਜੇਪੀ ਨੇ ਸਾਰਾ ਆਪਦਾ ਕੈਡਰ ਮਾਰਤਾ ਇਸ ਗੱਲ ਦੇ ਲਈ ਕਿ ਇੱਕ ਕਾਂਗਰਸ ਚੋਂ ਆਏ ਹੋਏ ਬੰਦੇ ਨੂੰ ਬੀਜੇਪੀ ਦਾ ਪ੍ਰਧਾਨ ਬਣਾਤਾ ਔਰ ਇੱਕ ਵੀ ਸੀਟ ਸੁਨੀਲ ਜਾਖੜ ਨਹੀਂ ਦਵਾ ਸਕੇ। ਅੱਜ ਤੱਕ ਜਿੰਨੇ ਪ੍ਰਧਾਨ ਬੀਜੇਪੀ ਦੇ ਰਹੇ, ਇੱਕ ਨਾ ਇੱਕ ਅੱਧੀ ਸੀਟ ਉਹਨਾਂ ਨੂੰ ਮਿਲਦੀ ਰਹੀ। ਸੋ ਮੇਰੇ ਕਹਿਣ ਦਾ ਮਤਲਬ ਹੈ, ਹੁਣ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ, ਉਹ ਹੁਣ ਉਹਨਾਂ ਦਾ ਆਪਣਾ ਡਿਸੀਜਨ ਹੈ ਭਾਈ।
ਸੋਨੀਪਤ ਦੇ ਰਿਦਾਊ ਪਿੰਡ ਵਿੱਚ ਚੱਲ ਰਹੀ ਪਟਾਕਾ ਫੈਕਟਰੀ ਵਿੱਚ ਅੱਗ ਲੱਗਣ ਦੀ ਖਬਰ ਹੈ। ਇਸ ਹਾਦਸੇ ਦੇ ਵਿੱਚ ਕਈ ਕਰਮਚਾਰੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ, ਜਦੋਂ ਕਿ ਤਿੰਨ ਦੀ ਮੌਤ ਹੋਈ ਹੈ ਤੇ ਕਈ ਜ਼ਖਮੀ ਨੇ। ਹਾਲਾਂਕਿ ਪੰਜ ਲੋਕਾਂ ਨੂੰ ਐਂਬੂਲੈਂਸ ਵਿੱਚ ਪੀਜੀਆਈ ਰੋਹਤਕ ਭੇਜ ਦਿੱਤਾ ਗਿਆ। ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਨੇ। ਪਟਾਕੇ ਬਣਾਉਣ ਦੀ ਇਹ ਫੈਕਟਰੀ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੀ ਸੀ। ਧਮਾਕਾ ਸਵੇਰ ਵੇਲੇ ਹੋਇਆ। ਧਮਾਕੇ ਦਾ ਕਾਰਨ ਗੈਸ ਸਿਲੰਡਰ ਦਾ ਲੀਕ ਹੋਣਾ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਇਹ ਫੈਕਟਰੀ ਕਿੰਨੇ ਸਮੇਂ ਤੋਂ ਚੱਲ ਰਹੀ ਸੀ, ਇਸ ਬਾਰੇ ਕੋਈ ਠੋਸ ਜਾਣਕਾਰੀ ਨਹੀਂ ਮਿਲੀ ਹੈ। ਜਦੋਂ ਧਮਾਕਾ ਹੋਇਆ ਤਾਂ ਪਤਾ ਲੱਗਿਆ ਕਿ ਪਿੰਡ ਵਾਲਿਆਂ ਦੀ ਇਹ ਫੈਕਟਰੀ ਹੈ। ਨੇਪਾਲ ਦੇ ਤਰਾਈ ਖੇਤਰਾਂ 'ਚ ਪਿਛਲੇ ਅੜਤਾਲੀ ਘੰਟਿਆਂ ਤੋਂ ਹੋ ਰਹੀ ਭਾਰੀ ਬਾਰਿਸ਼ ਕਾਰਨ ਬਿਹਾਰ 'ਚ ਹੜ੍ਹ ਦਾ ਖਤਰਾ ਵੱਧ ਗਿਆ। ਪੂਰਵ ਅਨੁਮਾਨ ਅਨੁਸਾਰ ਅੱਜ ਦੁਪਹਿਰ ਬਾਰਾਂ ਵਜੇ ਤੱਕ ਕੋਸੀ ਬੈਰਾਜ ਤੋਂ ਛੇ ਪੁਆਇੰਟ ਇਕਿਆਸੀ ਲੱਖ ਕਿਊਸਿਕ ਪਾਣੀ ਛੱਡਿਆ ਗਿਆ, ਜਦੋਂ ਕਿ ਵਾਲਮੀਕੀ ਨਗਰ ਬੈਰਾਜ ਤੋਂ ਛੇ ਲੱਖ ਕਿਊਸਿਕ ਪਾਣੀ ਛੱਡਿਆ ਜਾ ਸਕਦਾ ਹੈ। ਇਸ ਸੰਬੰਧੀ ਜਲ ਸਰੋਤ ਵਿਭਾਗ ਨੇ ਸਮੂਹ ਜ਼ਿਲ੍ਹਾ ਮੈਜਿਸਟ੍ਰੇਟਾਂ ਨੂੰ ਚੌਕਸ ਰਹਿਣ ਦੇ ਨਿਰਦੇਸ਼ ਦਿੱਤੇ ਨੇ। ਇਸ ਦੇ ਨਾਲ ਹੀ ਵਿਭਾਗ ਅਧੀਨ ਆਉਂਦੇ ਸਾਰੇ ਅਧਿਕਾਰੀਆਂ ਦੀਆਂ ਛੁੱਟੀਆਂ ਅਗਲੇ ਹੁਕਮਾਂ ਤੱਕ ਰੱਦ ਕਰ ਦਿੱਤੀਆਂ ਗਈਆਂ ਨੇ। ਜਲ ਸਰੋਤ ਵਿਭਾਗ ਦੇ Flood Management Improvement Support Centre Patna ਵੱਲੋਂ ਜਾਰੀ ਪੂਰਵ ਅਨੁਮਾਨ ਅਨੁਸਾਰ ਵਾਲਮੀਕੀ ਨਗਰ ਸਥਿਤ ਗੰਡਕ ਬੈਰਾਜ ਤੋਂ ਅੱਜ ਦੁਪਹਿਰ ਬਾਰਾਂ ਵਜੇ ਛੇ ਲੱਖ ਕਿਊਸਿਕ ਤੇ ਕੋਸੀ ਬੈਰਾਜ ਸਥਿਤ ਗੰਡਕ ਬੈਰਾਜ ਤੋਂ ਛੇ ਲੱਖ ਕਿਊਸਿਕ ਪਾਣੀ ਛੱਡਿਆ ਗਿਆ। ਇਸ ਦੇ ਨਾਲ ਹੀ ਵੀਰਪੁਰ ਦੇ ਵਿੱਚ ਵੀ ਛੇ ਪੁਆਇੰਟ ਇਕਿਆਸੀ ਲੱਖ ਕਿਊਸਿਕ ਪਾਣੀ ਦੇ ਵਹਾਅ ਦੀ ਸੰਭਾਵਨਾ ਹੈ, ਜੋ ਹੁਣ ਤੱਕ ਦੇ ਵੱਧ ਤੋਂ ਵੱਧ ਪਾਣੀ ਦੇ ਵਹਾਅ ਦੇ ਨੇੜੇ ਹੋਵੇਗਾ। ਮਸ਼ਹੂਰ ਪੰਜਾਬੀ ਗਾਇਕ ਪੰਮੀ ਬਾਈ ਤੇ ਹੈਪੀ ਰਾਏਕੋਟੀ ਤੇ ਉਹਨਾਂ ਦੇ ਸਾਥੀ ਸ਼੍ਰੀ ਦਰਬਾਰ ਸਾਹਿਬ ਗੁਰੂ ਘਰ ਵਿੱਚ ਮੱਥਾ ਟੇਕਣ ਦੇ ਲਈ ਪਹੁੰਚੇ। ਮੱਥਾ ਟੇਕਣ ਤੋਂ ਬਾਅਦ ਮੀਡੀਆ ਨਾਲ ਗੱਲ ਕਰਦੇ ਉਹਨਾਂ ਕਿਹਾ ਕਿ ਅੱਜ ਬੜਾ ਪਵਿੱਤਰ ਦਿਹਾੜਾ ਹੈ, ਅੱਜ ਬਾਬਾ ਨਾਨਕ ਦਾ ਉਹ ਪੁਰਬ ਹੈ ਜਦੋਂ ਸਾਨੂੰ ਉਹ ਸਦੀਵੀ ਵਿਛੋੜਾ ਦੇ ਕੇ ਜੋਤੀ ਜੋਤ ਸਮਾ ਗਏ ਸਨ ਤੇ ਅੱਜ ਉਸ ਦਿਹਾੜੇ ਦੇ ਉੱਤੇ ਉਹ ਗੁਰੂ ਘਰ ਵਿੱਚ ਨਤਮਸਤਕ ਹੋਏ ਨੇ ਤੇ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ।
ਜੀ ਸਰ।
ਅੱਜ ਤੁਸੀਂ ਨਤਮਸਤਕ ਹੋਣ ਆਏ ਜੀ।
ਅੱਜ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਦਿਵਸ ਹੈ ਜੀ ਅਤੇ ਮਹਾਰਾਜ ਦਾ ਹਮੇਸ਼ਾ ਹੀ ਓਟ ਆਸਰਾ ਓਟ ਲੋੜਦੇ ਹਾਂ ਜੀ ਅਸੀਂ ਤਾਂ ਸਾਨੂੰ।
ਮਤਲਬ ਕੋਸ਼ਿਸ਼ ਕਰੀਦੀ ਹੈ ਜਿੰਨਾ ਮਹਾਰਾਜ ਦੇ ਨੇੜੇ ਰਹਿ ਸਕੀਏ। ਅਸਲ 'ਚ ਰਹਿ ਵੀ ਕਾਹਦਾ ਸਕੀਏ, ਮਹਾਰਾਜ ਜਿੰਨਾ ਸਾਨੂੰ ਨੇੜੇ ਰੱਖ ਲੈਣ, ਉਹ ਇੰਨੀ ਕੁ ਕੋਸ਼ਿਸ਼ ਕਰੀਦੀ ਹੈ ਜੀ। ਅਤੇ ਜਦੋਂ ਦਰਬਾਰ ਸਾਹਿਬ ਆਉਂਦੇ ਹਾਂ, ਮਤਲਬ ਤੁਹਾਨੂੰ ਤੁਹਾਡੀ ਔਕਾਤ ਯਾਦ ਰਹਿੰਦੀ ਹੈ ਜੀ, ਤੁਸੀਂ ਕੀ ਹੋ, ਕਿਉਂਕਿ ਇੱਥੇ ਜਿਹੜਾ ਵੀ ਆਉਂਦਾ ਮੰਗਤਾ ਬਣ ਕੇ ਆਉਂਦਾ, ਅਤੇ ਇੱਧਰ ਬੰਦਾ ਮੰਗਤੇ ਵਰਗਾ ਰਹੇ ਤਾਂ ਠੀਕ ਰਹਿੰਦਾ ਜੀ, ਔਕਾਤ ਤੁਹਾਨੂੰ ਯਾਦ ਰਹਿੰਦੀ ਹੈ।
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਸ ਐਥਲੀਟ ਦੇ ਪਿਤਾ ਸੁਖਵੰਤ ਸਿੰਘ, ਜੋ ਕਿ ਹਾਕੀ ਦੇ ਹਰਿਆਣਾ ਸਟੇਟ ਖਿਡਾਰੀ ਨੇ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਅਮਰਪ੍ਰੀਤ ਸਿੰਘ ਨਾਮਕ ਨੌਜਵਾਨ ਅੰਬਾਲਾ ਤੋਂ ਰੋਜ਼ਾਨਾ ਵੀਹ ਕਿਲੋਮੀਟਰ ਦੌੜਨ ਤੋਂ ਬਾਅਦ ਅੰਮ੍ਰਿਤਸਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਿਆ ਤੇ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਇਆ। ਅਮਰਪ੍ਰੀਤ ਨੇ ਦੱਸਿਆ ਕਿ ਉਸ ਦਾ ਇਹ ਸ਼ੌਂਕ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਹੋਇਆ ਸੀ ਤੇ ਪਿਤਾ ਦੀ ਮੌਤ ਤੋਂ ਬਾਅਦ ਘਰ ਦਾ ਗੁਜ਼ਾਰਾ ਦਾਦਾ, ਜਿਹਦੀ ਬਿਜਲੀ ਬੋਰਡ ਤੋਂ ਪੈਨਸ਼ਨ ਆਉਂਦੀ ਹੈ। ਅਮਰਪ੍ਰੀਤ ਸਿੰਘ ਨੇ ਦੱਸਿਆ ਕਿ ਉਸਨੇ ਇਹ ਦੌੜ ਸਤੰਬਰ ਨੂੰ ਆਪਣੇ ਪਿੰਡ ਤੋਂ ਸ਼ੁਰੂ ਕੀਤੀ ਸੀ, ਜਿਸ ਵਿੱਚ ਉਹ ਰੋਜ਼ਾਨਾ ਵੀਹ ਕਿਲੋਮੀਟਰ ਦੌੜ ਲਗਾਉਂਦਾ ਹੈ ਤੇ ਅੱਜ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਕੇ ਆਪਣੀ ਦੌੜ ਖਤਮ ਕਰ ਰਿਹਾ ਤੇ ਮੱਥਾ ਟੇਕ ਕੇ ਅਕਾਲ ਪੁਰਖ ਦਾ ਆਸ਼ੀਰਵਾਦ ਲਿਆ। ਉਸਨੇ ਦੱਸਿਆ ਕਿ ਉਹ ਆਪਣੇ ਧਰਮ ਨੂੰ ਪ੍ਰਫੁੱਲਿਤ ਕਰਨਾ ਚਾਹੁੰਦੇ ਨੇ ਤੇ ਜਨਤਾ ਨੂੰ ਦੱਸਣਾ ਚਾਹੁੰਦਾ ਹੈ ਕਿ ਸਿੱਖ ਕੌਮ ਇੱਕ ਵਿਲੱਖਣ ਕੌਮ ਹੈ।
ਮੈਂ ਜੀ ਰਸਤੇ ਮਾ ਸਭ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਮੱਥਾ ਟੇਕਿਆ, ਫਿਰ ਸ਼੍ਰੀ ਕੋਤਵਾਲ ਸਾਹਿਬ ਮੱਥਾ ਟੇਕਿਆ, ਫਿਰ ਆਪਣਾ ਚਮਕੌਰ ਕੀ ਗੜੀ ਮਾ ਮੱਥਾ ਟੇਕਿਆ, ਫਿਰ ਸ਼੍ਰੀ ਭੱਠਾ ਸਾਹਿਬ ਮੱਥਾ ਟੇਕਿਆ, ਫਿਰ ਬਾਬਾ ਬਚਿੱਤਰ ਸਿੰਘ ਜੀ ਕੇ ਸਥਾਨ ਪਰ ਵੀ ਗਏ, ਜੋ ਸਾਹਿਬ ਵਹਾਂ ਸੀ ਹੈ ਬਣਿਆ ਵਾ।
ਹੂੰ ਨਹੀਂ ਤਾਂ ਤੁਸੀਂ ਇੱਥੇ ਮੱਥਾ ਟੇਕਣ ਆਏ ਹੋ, ਤੁਹਾਡੀ ਇੱਥੇ ਕੋਈ ਸ਼ਰਧਾ ਸੁੱਖਣਾ ਸੀ ਤੁਹਾਡੀ, ਤੁਸੀਂ ਸ਼ਰਧਾ ਸੀ?
ਫਿਰ ਉਸ ਉਸ ਤੋਂ ਬਾਅਦ मैं जी मेरा मोटिव ये था कि मैं मेरे जब मतलब कि मैं गेम करे करूँ था तो मतलब मैं एथलेट एथलीट हूँ, तो हर ऊपर से एक सिख भी हूँ, तो शुरू से मेरे मन में यही था कि मैं कुछ अपने धर्म जोगा करूँ, तो मैं इस तरीके से अपने धर्म नू प्रचार कर रहा हूँ। एक तरीके से ये समझ लो कि एक सिख अपने गुरुद्वारा साहब में जा रहा है, लोगों नूं पता लगेगा हमारे गुरुद्वारे स्थाना के बारे में पता लगेगा, हमारे ऐतिहासिक स्थाना के बारे में पता लगेगा, जौन जौन बंदे मैनू देखांगे है ना, तो उन्होंने पता लगेगा इस चीज़ के बारे में।
ਹੂੰ ਹੂੰ ਹੂੰ
तो ये मेरा तरीका था एक तरीके से अपनी सेवा करने का, जिस तरह और लोग सेवा कर रहे हैं, धर्म का प्रचार करका, कोई प्रचार करका कर रहा है, कोई पेंटिंग करका कर रहा है, कोई राग लगा का कर रहा है, है ना, रागी सिंह राग करा, प्रचारक एक प्रचार करा, इस तरह मैं एक एथलीट हूँ, रनिंग कर करूँ है, तो मैंने अपने रनिंग का जो सा गुण था उसनू यूज कराया, हर अपने धर्म जोगा कुछ काम कराया।
ਹੂੰ ਹੂੰ।
ਹਰਿਆਣਾ ਵਿਧਾਨ ਸਭਾ ਚੋਣਾਂ ਲਈ ਸ਼ਾਹਬਾਦ ਹਲਕੇ ਤੋਂ ਮਿਸ਼ਨ ਏਕਤਾ ਪਾਰਟੀ ਦੀ ਉਮੀਦਵਾਰ ਕਾਂਤਾ ਦੇਵੀ ਨੇ ਚੋਣ ਕਮਿਸ਼ਨ ਦੇ ਕੋਲ ਹਲਫਨਾਮਾ ਦਾਇਰ ਕੀਤਾ, ਜਿਸ ਵਿੱਚ ਉਹਨਾਂ ਆਪਣੇ ਤੇ ਹੋਏ ਮੁਕੱਦਮਿਆਂ ਦਾ ਵੇਰਵਾ ਸਾਂਝਾ ਕੀਤਾ। ਉਹਨਾਂ ਦੱਸਿਆ ਕਿ ਮਾਮਲਿਆਂ ਦੀ ਸੁਣਵਾਈ ਅਦਾਲਤ ਵਿੱਚ ਵਿਚਾਰ ਅਧੀਨ ਹੈ।
ਜਲੰਧਰ ਹੁਸ਼ਿਆਰਪੁਰ ਹਾਈਵੇ ਤੇ ਰਾਮਾ ਮੰਡੀ 'ਚ ਅੱਜ ਨਿਗਮ ਦੀ ਟੀਮ ਨੇ ਬਸੰਤ ਵਿਹਾਰ 'ਚ ਸਬਵੇ ਦੇ ਸਾਹਮਣੇ ਚੌਹਕ ਕਲਾਂ 'ਚ ਨਜਾਇਜ਼ ਤੌਰ ਤੇ ਬਣਾਏ ਜਾ ਰਹੇ ਵਪਾਰਕ ਕੰਪਲੈਕਸ ਨੂੰ ਮਸ਼ੀਨ ਚਲਾ ਕੇ ਢਾਹ ਦਿੱਤਾ। ਦੱਸਦੇ ਕਿ ਕਰੀਬ ਸੌ ਮਰਲੇ ਦੇ ਵਿੱਚ ਨਜਾਇਜ਼ ਉਸਾਰੀ ਕੀਤੀ ਜਾ ਰਹੀ ਸੀ। ਵਪਾਰਕ ਕੰਪਲੈਕਸ ਦੀ ਉਸਾਰੀ ਕਰਨ ਵਾਲੇ ਮਾਲਕਾਂ ਕੋਲ ਨਾ ਤਾਂ ਸੀ ਐਲ ਯੂ ਸੀ ਤੇ ਨਾ ਹੀ ਉਹਨਾਂ ਨੇ ਨਿਗਮ ਤੋਂ ਨਕਸ਼ਾ ਪਾਸ ਕਰਵਾਇਆ ਸੀ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।